ਆ ਸੰਗਤ ਲੈ ਕੇ ਆਈ ਹੈ ਬੱਦੀ ਤੋਂ ਆ ਬੜੇ ਬੜੇ ਡੀਜ਼ਲ ਦੇ ਡਰਮ ਹਨਾ, ਜਿਨ੍ਹਾਂ ਦੇ ਬੰਨ ਟੁੱਟ ਗਏ ਨੇ। ਕੱਟਿਆਂ ਦੀ ਸੇਵਾ ਪਿੱਛੇ ਪਈ ਆ, ਕੱਟੇ ਲੈ ਕੇ ਜਾ ਸਕਦੇ ਨੇ। ਪਿੱਛੇ ਪਾਣੀ ਦੇਖੋ ਲਬ ਲਬਾ ਕੇ ਭਰਿਆ ਹੋਇਆ ਸੰਗਤ ਵੱਲੋਂ। ਇਹ ਮੈਂ ਨਹੀਂ ਪੀਣਾ, ਇਹ ਜਿਹੜੇ ਹੜ੍ਹ ਪੀੜਤ ਆ ਉਹਨਾਂ ਨੇ ਪੀਣਾ, ਉਹਨਾਂ ਦੇ ਲਈ ਪਾਣੀ ਆਇਆ ਇਹ। ਲੇਕਿਨ ਜੇ ਤੁਸੀਂ ਵੀਡੀਓ ਸਾਂਝਾ ਕਰਕੇ ਉਹਨਾਂ ਤੱਕ ਪਹੁੰਚਾਓਗੇ ਤਾਂ ਉਹਨਾਂ ਨੂੰ ਚੱਲਣਾ ਪਤਾ। ਇੱਥੋਂ ਆ ਕੇ ਸਾਰੀ ਸੇਵਾ ਗੱਬ ਕਮਾ ਕੇ ਲੈ ਜਾ ਲੈ ਕੇ ਜਾ ਸਕਦੇ ਆ। ਤੇਰਾ ਤੇਰਾ ਕਰਦੇ ਹੋਏ ਗੁਰੂ ਨਾਨਕ ਦੇ ਦਰ ਦੀ ਸੰਗਤ ਹੈ, ਲੈ ਕੇ ਜਾਓ। ਇੱਥੇ ਕਿਸੇ ਨੇ ਪੁੱਛਣਾ, ਆ ਕੇ ਲੈ ਕੇ ਜਾਓ। ਤੁਸੀਂ ਵੀਡੀਓ ਸਾਂਝਾ ਕਰੋਗੇ, ਬਹੁਤ ਬੜੀ ਕਿਰਪਾਲਤਾ ਕਰੋਗੇ ਜਾਨਾਂ ਬਚਾਉਣ ਦੇ ਵਿੱਚ, ਢਿੱਡ ਭਰਨ ਦੇ ਵਿੱਚ, ਸੁੱਕੇ ਗਲੇ ਸੁੱਕ ਪਿਆਸੇ ਗਲੇ ਤਰਾਉਣ ਦੇ ਵਿੱਚ। ਸੇਵਾ ਤੁਸੀਂ ਨਿਭਾਉਣੀ ਨਿਭਾਉਣੀ ਹੈ। ਵੀਡੀਓ ਸਾਂਝਾ ਕਰਨਾ ਬਿਲਕੁਲ ਨਾ ਭੁੱਲਿਓ। ਆਹ ਜਿਹੜੀ ਵੀਰ ਹੁਣੀ ਡਰਮ ਦੀ ਸੇਵਾ ਲੈ ਕੇ ਆਏ ਨਾ, ਡਰਮ ਦੇ ਵਿੱਚ ਡੀਜ਼ਲ ਦੀ ਸੇਵਾ ਲੈ ਕੇ ਆਏ ਆ, ਇਹ ਸਭ ਤੋਂ ਇੰਪੋਰਟੈਂਟ ਸੇਵਾ ਹੈ। ਬੰਨ ਟੁੱਟ ਰਹੇ ਨੇ, ਜੇਸੀਬੀਆਂ ਲੱਗ ਰਹੀਆਂ, ਟਰੈਕਟਰ ਲੱਗ ਰਹੇ ਨੇ, ਉਹਨਾਂ ਦੇ ਵਿੱਚ ਡੀਜ਼ਲਾਂ ਦੀ ਲੋੜ ਹੁੰਦੀ ਹੈ। ਆਸ-ਪਾਸ ਪਿੰਡਾਂ ਦੇ ਮੁੰਡੇ ਆਪਣੇ ਟਰੈਕਟਰ ਲੈ ਕੇ ਆ ਜਾਂਦੇ ਆ, ਕੋਈ ਜੇਸੀਬੀ ਦੀ ਸੇਵਾ ਦੇ ਦਿੰਦਾ, ਕੋਈ ਪੋਕਲੈਨ ਮਸ਼ੀਨ ਦੀ ਸੇਵਾ ਦੇ ਦਿੰਦਾ। ਬਈ ਡੀਜ਼ਲ ਤਾਂ ਪੈਣਾ ਉਹ 'ਚ। ਜਿਹੜੀ ਜੇ ਪਾਣੀ ਉਤਰਨਾ ਹੈ, ਜ਼ਮੀਨਾਂ ਤਾਂ ਬਰਾਬਰ ਕਰਨੀਆਂ ਨੇ, ਰੇਤਾ ਚੱਕਣਾ ਹੈ, ਉਹਦੇ ਲਈ ਡੀਜ਼ਲ ਬਹੁਤ ਲੱਗਣਾ ਲੱਖਾਂ ਰੁਪਏ ਦਾ। ਉਹ ਸੇਵਾ ਸਭ ਤੋਂ ਇੰਪੋਰਟੈਂਟ ਹੈ। ਇਸ ਸੇਵਾ ਦੇ ਵਿੱਚ ਜ਼ਰੂਰ ਹਿੱਸਾ ਪਾਇਓ। ਜਿਹੜਾ ਪਾਣੀ ਉਤਰ ਜਾਏਗਾ ਜਦ ਵੀ ਇਸ ਸੇਵਾ ਦੀ ਅਹਿਮੀਅਤ ਜ਼ਰੂਰ ਸਮਝਿਓ ਨਾ। ਬਾਕੀ ਵੀਰ ਹੁਣੀ ਸਾਰੀ ਸੰਗਤ ਲਗਾਤਾਰ ਸੇਵਾ ਸਹਿਯੋਗ ਕਰ ਰਹੀ ਹੈ, ਤੁਸੀਂ ਵੀ ਨਾਲ ਜੁੜੋ, ਸੇਵਾ ਦੇ ਵਿੱਚ ਹਿੱਸਾ ਪਾਓ, ਸਾਡੇ ਵੀਡੀਓ ਸਾਂਝੇ ਕਰੋ, ਹੜ੍ਹ ਪੀੜਤਾਂ ਤੱਕ ਪਹੁੰਚਾਓ। ਇਹ ਅਸੀਂ ਹਰੀਕੇ ਪੱਤਨ ਏਰੀਏ 'ਚ ਬੈਠੇ ਹਾਂ, ਸਾਡੇ ਵੀਡੀਓ ਸਾਂਝੇ ਕਰਨੇ ਬਹੁਤ ਜ਼ਰੂਰੀ ਹੈ। ਸਾਡੇ ਪੇਜ ਤੇ ਪਹੁੰਚੋ, ਫੇਸਬੁੱਕ, ਇੰਸਟਾਗ੍ਰਾਮ ਜਾਂ YouTube ਤੇ। ਕਿਆ ਲਿਖੋਗੇ ਗੂਗਲ ਤੇ? Serve Humanity Serve God ਲਿਖੋਗੇ, ਸਾਡੇ ਸਾਰੀ ਆਈਡੀਆ ਖੁੱਲ ਜਾਂਦੀ ਹੈ। ਉੱਥੇ ਜਾ ਕੇ ਸਾਨੂੰ ਆਨਲਾਈਨ ਸਪੋਰਟ ਕਰਨੀ ਬਿਲਕੁਲ ਨਾ ਭੁੱਲਿਓ, ਜ਼ਰੂਰ ਕਰਿਓ।